ਸਿਰੀ ਦਾਗ ਮਹੱਲਾ ਤੀਜਾ ਹਰ ਭਗਤਾ ਹਰ ਤਨ ਰਾਸ ਹੈ ਗੁਰਪੂਛ ਕਰਹਿ ਵਾਪਾਰ ਹਰ ਨਾਮ ਸਲਾਹਨ ਸਦਾ ਸਦਾ ਵਖਰ ਹਰ ਨਾਮ ਅਧਾਰ ਗੁਰਪੂਰੈ ਹਰ ਨਾਮ ਦਰੜਾਇਆ ਹਰ ਭਗਤਾ ਅਟੁੱਟ ਭੰਡਾਰ ਭਾਈ ਰੇ ਇਸ ਮਨ ਕੋ ਸਮਝਾਈ ਏ ਮਨ ਆਲਸ ਕਿਆ ਕਰਹਿ ਗੁਰਮਖ ਨਾਮ ਧਿਆਈ ਰਹਾਉ ਹਰ ਭਗਤ ਹਰ ਕਾ ਪਿਆਰ ਹੈ ਜੇ ਗੁਰਮਖ ਕਰੇ ਵਿਚਾਰ ਪਾਖੰਡ ਭਗਤ ਨਾ ਹੋਵੇ ਡੁੱਬਦਾ ਬੋਲ ਖੁਆਰ ਸੋ ਜਨ ਰਲਾਇਆ ਨਾ ਰਲੇ ਜਿਸ ਅੰਤਰ ਵਿਵੇਕ ਵਿਚਾਰ ਸੋ ਸੇਵਕ ਹਰ ਆਖੀਐ ਜੋ ਹਰ ਰਾਖੈ ਉਰਤਾਰ ਮਨ ਤਨ ਸੌਪੇ ਆਗੇ ਧਰੇ ਹੁਮੈ ਵਿੱਚੋਂ ਮਾਰ ਤਨ ਗੁਰਮੁਖ ਸੋ ਪਰਵਾਨ ਹੈ ਜੇ ਕਦੇ ਨਾ ਆਵੇ ਹਾਰ ਕਰਮ ਮਿਲੈ ਤਾਂ ਪਾਈਐ ਵਿਣ ਕਰਮੈ ਪਾਇਆ ਨਾ ਜਾਇ ਲਖ 84 ਤਰਸ ਦੇ ਜਿਸ ਮਿਲੇ ਸੋ ਮਿਲੈ ਹਰਿ ਆਈ ਨਾਨਕ ਗੁਰਮੁਖ ਹਰਿ ਪਾਇਆ ਸਦਾ ਹਰਿ ਨਾਮ ਸਮਾਈ ਸ੍ਰੀ ਰਾਗ ਮਹੱਲਾ 3 ਜ੍ਹਾ ਸੁਖ ਸਾਗਰ ਹਰ ਨਾਮ ਹੈ ਗੁਰਮੁਖ ਪਾਇਆ ਜਾਏ ਆਨੰਦਿਨ ਨਾਮ ਧਿਆਈਐ ਸਹਜੇ ਨਾਮ ਸੁਮਾਏ ਅੰਦਰ ਰਚੈ ਹਰ ਸੱਚ ਸਿਉ ਰਸਨਾ ਹਰ ਗੁਣ ਗਾਈ ਭਾਈ ਰੇ ਜਗ ਦੁਖੀਆ ਦੂਜੈ ਭਾਈ ਗੁਰ ਸਰਨਾਈ ਸੁਖ ਲਹਿ ਆਨੰਦਿਨ ਨਾਮ ਧਿਆਈ ਰਹਾਉ ਸਾਚੇ ਮੈਲ ਨਾ ਲਾਗੈ ਮਨ ਨਿਰਮਲ ਹਰ ਧਿਆਈ ਗੁਰਮੁਖ ਸ਼ਬਦ ਪਛਾਣੀਐ ਹਰ ਅੰਮ੍ਰਿਤ ਨਾਮ ਸੁਵਾਈ ਗੁਰ ਗਿਆਨ ਪਰਚੰਡ ਬਲਾਇਆ ਅਗਿਆਨ ਅੰਧੇਰਾ ਜਾਇ ਮਨਮੁਖ ਮੈਲੇ ਮਲ ਭਰੀ ਹਉ ਮੈਂ ਤ੍ਰਿਸ਼ਨਾ ਵਿਕਾਰ ਬਿਨ ਸ਼ਬਦੈ ਮੈਲ ਨਾ ਉਤਰੈ ਮਰ ਜਮਹਿ ਹੋਇ ਖੁਆਰ ਤਾਤੁਰ ਬਾਜੀ ਪਲਚ ਰਹੇ ਨਾ ਉਰਵਾਰ ਨਾ ਪਾਰ ਗੁਰਮੁਖ ਜਪ ਤਪ ਸੰਜਮੀ ਹਰ ਕੈ ਨਾਮ ਪਿਆਰ ਗੁਰਮੁਖ ਸਦਾ ਧਿਆਈਐ ਏਕ ਨਾਮ ਕਰਤਾਰ ਨਾਨਕ ਨਾਮ ਧਿਆਈਐ ਸਭਨਾ ਜੀਆ ਕਾ ਆਧਾਰ ਸ੍ਰੀ ਰਾਗ ਮਹੱਲਾ 3 ਮਨ ਮੁਖ 모ਹੇ ਬਿਆਪਿਆ ਵੈਰਾਗ ਉਦਾਸੀ ਨਾ ਹੋਏ ਸ਼ਬਦ ਨਾ ਚੀਨੈ ਸਦਾ ਦੁਖ ਹਰ ਦਰਗਹਿ ਪਤਖੋਏ ਹਉ ਮੈਂ ਗੁਰਮੁਖ ਖੋਈਐ ਨਾਮ ਰਤੇ ਸੁਖ ਹੋਇ ਮੇਰੇ ਮਨ ਅਹਨਸਪੂਰ ਰਹੀ ਨੇ ਤੇ ਆਸਾ ਸਤਗੁਰ ਸੇਵ ਮੋਹ ਪਰ ਜਲੇ ਘਰ ਹੀ ਮਾਹੇ ਉਦਾਸਾ ਰਹਾਉ ਗੁਰਮੁਖ ਕਰਮ ਕਮਾਵੇ ਬਿਗਸੈ ਹਰ ਬੈ ਰਾਗ ਆਨੰਦ ਅਨ ਦਿਨ ਭਗਤ ਕਰੇ ਦਿਨ ਰਾਤੀ ਹਉ ਮੈਂ ਮਾਰਨੀ ਚੰਦ ਵੱਡਾ ਭਾਗ ਸਤ ਸੰਗਤ ਪਾਈ ਹਰ ਪਾਇਆ ਸਹਿਜ ਅਨੰਦ ਸੋ ਸਾਧੂ ਬੈਰਾਗੀ ਸੋਈ ਹਿਰਦੈ ਨਾਮ ਵਸਾਏ ਅੰਤਰ ਲਾਗ ਨਾਮਸ ਮੂਲੇ ਵਿੱਚੋਂ ਆਪ ਗਵਾਈ ਨਾਮ ਨਿਧਾਨ ਸਤਿਗੁਰੂ ਦਿਖਾਲਿਆ ਹਰ ਰਸ ਪੀਆ ਅਗਾਏ ਜਿਨ ਕਿਨਹਿ ਪਾਇਆ ਸਾਧ ਸੰਗਤੀ ਪੂਰੇ ਭਾਗ ਬੈਰਾਗ ਮਨ ਮੁਖ ਫਿਰਹਿ ਨਾ ਜਾਣੈ ਸਤਗੁਰ ਹਉ ਮੈਂ ਅੰਦਰ ਲਾਗ ਨਾਨਕ ਸ਼ਬਦ ਰਤੇ ਹਰ ਨਾਮ ਰੰਗਾਈ ਬਿਨ ਭੈ ਕੇਹੀ ਲਾਗ ਸ੍ਰੀ ਰાગ ਮਹੱਲਾ ਤੀਜਾ ਘਰ ਹੀ ਸੌਦਾ ਪਾਈਐ ਅੰਤਰ ਸਭ ਵਥ ਹੋਏ ਖਿਣ ਖਿਣ ਨਾਮ ਸੰਭਾਲੀਐ ਗੁਰਮੁਖ ਪਾਵੇ ਕੋਈ ਨਾਮ ਨਿਧਾਨ ਅਖੋਟ ਹੈ ਵਡਭਾਗ ਪ੍ਰਾਪਤ ਹੋਏ ਮੇਰੇ ਮਨ ਤਜ ਨਿੰਦਾ ਹਉ ਮੈਂ ਅਹੰਕਾਰ ਹਰ ਜੀਉ ਸਦਾ ਧਿਆਏ ਤੂੰ ਗੁਰਮਖ ਏਕੰਕਾਰ ਰਹਾਉ ਗੁਰਮਖਾ ਕੇ ਮੁਖ ਉਜਲੇ ਗੁਰ ਸ਼ਬਦੀ ਵਿਚਾਰ ਹਲਤ ਪਲਤ ਸੁਖ ਪਾਏਂਦੇ ਜਪ ਜਪ ਹਿਰਦੈ ਮੁਰਾਰ ਘਰ ਹੀ ਵਿੱਚ ਮਹਿਲ ਪਾਇਆ ਗੁਰ ਸ਼ਬਦੀ ਵਿਚਾਰ ਸਤਗੁਰ ਤੇ ਜੋ ਮੋਹ ਫੇਰਹਿ ਮੱਥੀ ਤਿੰਨ ਕਾਲੇ ਅਨ ਦਿਨ ਦੁੱਖ ਕਮਾਉਂਦੀ ਨਿਤ ਜੋਹੇ ਜਮ ਜਾਲੇ ਸੁਪਨੇ ਸੁਖ ਨਾ ਦੇਖਨੀ ਬਹੁ ਚਿੰਤਾ ਪਰ ਜਾਲੇ ਸਭਨਾ ਦਾ ਦਾਤਾ ਏਕ ਹੈ ਆਪੇ ਬਖਸ਼ ਕਰੀ ਕਹਿਣਾ ਕਿਸੂ ਨਾ ਜਾਵਈ ਜਿਸ ਭਾਵੈ ਤਿਸ ਦੇ ਨਾਨਕ ਗੁਰਮੁਖ ਪਾਈਐ ਆਪੇ ਜਾਣੈ ਸੋ ਹੋਇ ਸ੍ਰੀ ਰਾਗ ਮਹੱਲਾ 3ਜਾ ਸੱਚਾ ਸਾਹਿਬ ਸੇਵੀ ਐ ਸੱਚ ਵਡਿਆਈ ਦੇ ਗੁਰ ਪ੍ਰਸਾਦੀ ਮਨ ਵਸੈ ਹਉ ਮੈਂ ਦੂਰ ਕਰੇ ਇਹੋ ਮਨ ਧਾਵਤ ਤਾ ਰਹੈ ਜਾਂ ਆਪੇ ਨਦਰ ਕਰੇ ਭਾਈ રે ਗੁਰਮੁਖ ਹਰਿ ਨਾਮ ਧਿਆਈ ਨਾਮ ਨਿਧਾਨ ਸਦ ਮਨ ਵਸੈ ਮਹਿਲੀ ਪਾਵੇ ਥਾਉ ਰਹਾਉ ਮਨ ਮੁਖ ਮੰਤਨ ਅੰਧ ਹੈ ਤਿਸ ਨੋ othor ਨਾ ਠਾਉ ਬਹੁ ਜੂਨੀ ਭੌਂਦਾ ਫਿਰੈ ਜਿਉ ਸੁਈਐ ਘਰ ਕਾਉ ਗੁਰਮਤੀ ਘਟ ਚਾਨਣਾ ਸ਼ਬਦ ਮਿਲੈ ਹਰਨਾਮ ਤ੍ਰੈ ਗੁਣ ਵਿਖਿਆ ਅੰਧ ਹੈ ਮਾਇਆ ਮੋਹੁ ਗੁਬਾਰ ਲੋਭੀ ਅਨਕੋ ਸੇਵਦੀ ਪੜਵੇ ਤਾਂ ਕਰੈ ਪੁਕਾਰ ਵਿਖਿਆ ਅੰਦਰ ਪਚਿ ਮੋਇ ਨਾ ਉਰਵਾਰ ਨਾ ਪਾਰ ਮਾਇਆ ਮੋਹੀ ਵਿਸਾਰਿਆ ਜਗਤ ਪਿਤਾ ਪ੍ਰਤਪਾਲ ਬਾਝੋਂ ਗੁਰੂ ਅਚੇਤ ਹੈ ਸਭ ਬੱਦੀ ਜਮ ਕਾਲ ਨਾਨਕ ਗੁਰਮਤਿ ਉਬਰੇ ਸਚਾ ਨਾਮ ਸੰਭਾਲ